ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਸ ਕੁੜੀ ਦੀ ਕਹਾਣੀ ਸੁਣ ਕੇ ਤੁਸੀਂ ਇਸ ਕੁੜੀ ਨੂੰ ਸਲਾਮ ਜ਼ਰੂਰ ਕਰੋਗੇ। ਇਹ ਕੁੜੀ ਦਾ ਨਾਮ ਹੈਗਾ ਜੂਲੀਆ, 27 ਸਾਲ ਦੀ ਸੀਗੀ। ਅਮਰੀਕਾ ਦੀ ਇੱਕ ਕੰਪਨੀ ਜਿਹੜੀ ਚੇਅਰਾਂ ਬਣਾਉਂਦੀ ਸੀ, ਕੁਰਸੀਆਂ ਬਣਾਉਂਦੀ ਸੀ, ਉਹਨਾਂ ਨੇ ਅਮਰੀਕਾ ਦਾ ਇੱਕ ਜੰਗਲ ਕੱਟਣਾ ਸ਼ੁਰੂ ਕਰਤਾ। ਉਸ ਜੰਗਲ ਦੇ ਵਿੱਚ 100 ਸਾਲ ਤੋਂ ਵੱਧ ਪੁਰਾਣੇ ਦਰਖਤ ਸੀਗੇ ਤੇ ਉਸ ਜੰਗਲ ਨੂੰ ਕੱਟਣ ਤੋਂ ਰੋਕਣ ਵਾਸਤੇ ਇਸ ਕੁੜੀ ਨੇ ਇਕੱਲੀ ਨੇ ਹੀ ਆਵਾਜ਼ ਚੱਕੀ ਤੇ ਇਹ ਇੱਕ ਦਰਖਤ ਦੇ ਉੱਪਰ ਜਾ ਕੇ ਇਹਨੇ ਡੇਰਾ ਲਾ ਲਿਆ ਜਿਹੜਾ 200 ਫੁੱਟ ਉੱਚਾ ਸੀ। ਤੇ ਉਹ ਕੰਪਨੀ ਨੇ ਇਸ ਕੁੜੀ ਨੂੰ ਹਰਾਉਣ ਵਾਸਤੇ ਹੈਲੀਕਾਪਟਰ ਵੀ ਭੇਜੇ, ਉੱਥੇ ਧੂੰਆਂ ਕੀਤਾ ਵੀ ਇਹ ਕੁੜੀ ਕਿਸੇ ਤਰੀਕੇ ਨਾਲ ਉੱਥੋਂ ਨਿਕਲ ਜਾਵੇ। ਉਸ ਸਮੇਂ ਮੌਸਮ ਵੀ ਬੜਾ ਖਰਾਬ ਹੋਇਆ, ਮੀਂਹ, ਹਨੇਰੀਆਂ, ਤੂਫਾਨ, ਪਰ ਇਹ ਕੁੜੀ ਟਸ ਤੋਂ ਮਸ ਨਹੀਂ ਹੋਈ। ਉਹਨਾਂ ਨੇ ਪੈਸੇ ਦੇ ਕੇ ਜਿਹੜੀਆਂ ਕੰਪਨੀਆਂ ਇਹਨੂੰ ਫੰਡ ਕਰਦੀਆਂ ਸੀ, ਉਹ ਵੀ ਬੰਦ ਕਰਤੀਆਂ, ਪਰ ਇਹਦੇ ਕੁਛ ਚਾਹੁਣ ਵਾਲੇ ਇਹਨੂੰ ਚੋਰੀ ਛਿਪੇ ਖਾਣਾ ਦੇ ਜਾਂਦੇ ਸੀਗੇ। ਇਹ ਕੁੜੀ ਸਾਲ ਤੋਂ ਵੱਧ ਸਮਾਂ ਇਸ ਦਰਖਤ ਦੇ ਉੱਪਰ ਰਹੀ ਤੇ ਇੱਕ ਦਿਨ ਫਿਰ ਉਸ ਕੰਪਨੀ ਨੂੰ ਝੁਕਣਾ ਪਿਆ। ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਵੀ ਅਸੀਂ ਇਹਨਾਂ ਦਰਖਤਾਂ ਨੂੰ ਨਹੀਂ ਕੱਟਾਂਗੇ। ਇਹ ਕੁੜੀ ਨੂੰ ਥੱਲੇ ਲਾਹਿਆ ਗਿਆ। ਇਹ ਕੁੜੀ ਅੱਜ ਵੀ ਅਮਰੀਕਾ ਦੇ ਵਿੱਚ ਇੱਕ ਹੀਰੋ ਦੇ ਵਜੋਂ ਜਾਣੀ ਜਾਂਦੀ ਆ, ਪਰ ਉਹ ਕੰਪਨੀ ਕੁਝ ਸਮੇਂ ਬਾਅਦ ਬੈਂਕਰਪਟ ਹੋ ਗਈ। ਇਹ ਕੁੜੀ 27 ਸਾਲ ਦੀ ਸੀ ਤੇ ਇਹਦੀ ਹਿੰਮਤ ਨੂੰ ਵਾਕਈ ਸਲਾਮ ਆ। ਕੱਲੀ ਨੇ ਹੀ ਐਡੀ ਵੱਡੀ ਕੰਪਨੀ ਦੇ ਨਾਲ ਮੱਥਾ ਲਾ ਲਿਆ। ਇਹ ਸੀਗੀ ਬਾਹਰ ਦੀ ਗੱਲ। ਹੁਣ ਜੇ ਆਪਾਂ ਆਪਣੇ ਕਿਤੇ ਲਾਈਏ ਵੀ ਆਪਣੇ ਕੋਈ ਕੁੜੀ ਜਾਂ ਕੋਈ ਮੁੰਡਾ ਕਿਸੇ ਜੰਗਲ ਨੂੰ ਕੱਟਣ ਤੋਂ ਰੋਕਣ ਵਾਸਤੇ ਉੱਥੇ ਖੜ੍ਹ ਜਾਵੇ ਜਾ ਕੇ, ਤਾਂ ਆਪਣੀ ਅੱਧੇ ਲੋਕਾਂ ਨੇ ਤਾਂ ਸਵਾਦ ਲੈਣ ਲੱਗ ਜਾਣਾ। ਗੌਰਮੈਂਟਾਂ ਨੇ ਕਹਿਣਾ ਅਸੀਂ ਕੀ ਲੈਣਾ ਵਾ, ਸੋ ਪੁਲਿਸ ਭੇਜਣਗੇ, ਕੁੱਟਣਗੇ, ਮਾਰਨਗੇ, ਲਾਹ ਲੈਣਗੇ ਥੱਲੇ। ਪਰ ਬਾਹਰ ਇੱਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ। ਇਸੇ ਕਰਕੇ ਲੋਕ ਬਾਹਰ ਦੀਆਂ ਕੰਟਰੀਆਂ ਨੂੰ ਭੱਜਦੇ ਨੇ ਕਿ ਉੱਥੇ ਘੱਟੋ ਘੱਟ ਬੰਦੇ ਨੂੰ ਬੰਦਾ ਜ਼ਰੂਰ ਸਮਝਿਆ ਜਾਂਦਾ, ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ ਹੋਵੇ, ਕਿਸੇ ਵੀ ਭਾਸ਼ਾ ਬੋਲਦਾ ਹੋਵੇ, ਕਿਸੇ ਵੀ ਦੇਸ਼ ਦਾ ਹੋਵੇ। ਸੋ ਜਿਉਂਦੇ ਵੱਸਦੇ ਰਹੋ, ਪਰਮਾਤਮਾ ਹਰ ਸੱਚੇ ਇਨਸਾਨ ਦੇ ਨਾਲ ਖੜ੍ਹਦਾ। ਧੰਨਵਾਦ।